ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਣੇ ਚੈਨਲ ਦੀ ਚੌਥੀ ਵੀਡੀਓ ਤੇ ਅੱਜ ਆਪਾਂ ਆਪਦੀ ਕੱਟੀ ਨੂੰ ਦੁੱਧ ਪਿਆਉਣ ਜਾ ਰਹੇ ਹਾਂ। ਖੜੀ ਹੋ, ਹੋ ਖੜੀ, ਲੈ ਖੜੀ ਹੋ ਜਾ, ਆ ਜਾ ਆ ਜਾ ਆ ਜਾ ਆ ਜਾ ਆ ਜਾ। ਹੁਣ ਤਾਂ ਬਈ ਕੱਦ ਕੁੱਦ ਵਧੀਆ, ਹੁਣ ਦੁੱਧ ਪੀਣ ਲੱਗ ਗਈ, ਕੱਦ ਵਧੀਆ ਕਰ ਲੈ, ਪੀ ਲਾ ਪੀ ਲਾ ਪੀ ਲਾ ਪੀ ਲਾ ਪੀ ਲਾ। ਅੱਜ ਆ ਬਈ ਆਪਣੀ ਚੌਥੀ ਵੀਡੀਓ ਇਹ। ਹੌਲੀ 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 ਪੀ ਲਾ। ਡੇਢ ਕੁ ਕਿਲੋ ਦੁੱਧ ਸੀਗਾ, ਆਪਾਂ ਇਹਨੂੰ ਪਿਆ ਤਾ, ਬਾਕੀ ਦੁੱਧ ਆਪਾਂ ਘਰੇ ਵਰਤ ਲਿਆ। ਚੱਲ ਬਸ ਬਸ ਲੈ। ਆ ਦੇਖੋ ਬਈ, ਕਿਹੜਾ ਛੋਟੇ ਬੱਚੇ ਨੂੰ ਜੇ ਆਪਾਂ ਐਂ ਲਾ ਲਈਏ ਨਾ, ਐ ਤਾਂ ਵੱਡਾ ਹੋ ਫਿਰ ਦਵਾਈ ਦਵਾਈ ਦੇਣ ਚ ਸੌਖਾ ਨਾ, ਮੂੰਹ ਚ ਦੇ ਹੱਥ ਹੱਥ ਮਾਰਦੇ ਰਹਿਣਾ ਚਾਹੀਦਾ। ਵੇਖੋ, ਲੈ ਨਾ ਛੱਡ। ਆ ਦੇਖੋ ਬਈ, ਹਾਂ ਹੋਰ ਹੈ ਨਹੀਂ ਹੁਣ। ਅੱਜ ਆ ਬਈ ਆਪਣੀ ਇਹ ਚੌਥੀ ਵੀਡੀਓ। ਆ ਦੇਖੋ ਬਈ।